ਸਰ ਇਹ ਸੰਜੇ ਤੌਰ ਤੇ ਅਮਰਸਰ ਦਿਹਾਤੀ ਪੁਲਿਸ ਅਤੇ ਬੀਐਸਐਫ ਕੋਲੋਂ ਕੀਤੀ ਜਾ ਰਹੀ ਹੈ ਸਾਡੇ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਸ ਦੇ ਵਿੱਚ ਕੀ ਮੇਨ ਜੋ ਹੈ ਇਨਫੋਰਮੇਸ਼ਨ ਬੀਐਸਐਫ ਤੋਂ ਪ੍ਰੋਵਾਈਡ ਹੋਈ ਸੀ ਉਸ ਨੂੰ ਡਿਵੈਲਪ ਕੀਤਾ ਗਿਆ ਤੇ ਉਸ ਨੂੰ ਬਾਅਦ ਦੇ ਵਿੱਚ ਸੀਆਈਏ ਅਮਰਸਰ ਦਿਹਾਤੀ ਪੁਲਿਸ ਦੇ ਸਟਾਫ ਵੱਲੋਂ ਆਪਰੇਸ਼ਨਲਾਈਜ਼ ਕੀਤਾ ਗਿਆ ਜਿਸ ਦੇ ਤਹਿਤ ਇਹ ਅੱਜ ਦੇ ਜਿਹੜੇ ਰਿਕਵਰੀ ਹੋਈ ਹੈ ਇਹ ਰਿਕਵਰੀ 5 ਕਿਲੋ 544 ਗ੍ਰਾਮ ਦੇ ਕਰੀਬਨ ਹੋਈ ਹੈ ਜਿਸ ਦੇ ਵਿੱਚ ਇਹ ਚਾਰ ਦੋਸ਼ੀ ਜੋ ਨੇ ਇਹ ਗ੍ਰਿਫਤਾਰ ਹੋਏ ਇਹ ਚਾਰ ਦੋਸ਼ੀ ਕੁਲਦੀਪ ਸਿੰਘ ਪੁੱਤਰ ਹਰਵੰਦ ਸਿੰਘ ਅਤੇ ਕਿਰਪਾਲ ਸਿੰਘ ਪੁੱਤਰ ਅਮਰ ਸਿੰਘ ਇਹ ਤੇੜਾ ਰਾਜਪੂਤ ਯਸ ਅਜਨਾਲਾ ਦੇ ਨੇ ਅ ਬਾਕੀ ਦੋ ਦੋਸ਼ੀ ਜਤਿੰਦਰ ਸਿੰਘ ਪੁੱਤਰ ਰਾਜਵੀਰ ਸਿੰਘ ਪਿੰਡ ਮੁਹਾਰ ਥਾਣਾ ਲੋਪੋਕੇ ਦਾ ਅ ਇਸ ਤੋਂ ਇਲਾਵਾ ਜਿਹੜਾ ਚੌਥਾ ਦੋਸ਼ੀ ਹੈ ਗੁਰਪ੍ਰੀਤ ਸਿੰਘ ਉਹ ਗੋਪੀ ਪੁੱਤਰ ਰਤਨ ਸਿੰਘ ਇਹ ਪਿੰਡ ਮੰਡਿਆਲ ਦਾ ਅ ਵਸਨੀਕ ਹੈ

ਤੇੜਾ ਰਾਜਪੂਤਾਂ ਦਾ ਪੀਐਸ ਅਜਨਾਲੇ ਦਾ ਵਸਨੀਕ ਹੈ ਇਸ ਦੇ ਖਿਲਾਫ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਐਨਡੀਪੀਐਸ ਦਾ ਇੱਕ ਖਰਚਾ ਹੈ ਇਸ ਤੋਂ ਇਲਾਵਾ ਜਿਹੜਾ ਇਹ ਅੱਜ ਦੀ ਇਹ ਰਿਕਵਰੀ ਹੋਈ ਹੈ ਇਹ ਦੋਸ਼ੀ ਜਿਹੜੇ ਸੀ ਇਹ ਆਪਣਾ ਸਾਹੋਬਾਲ ਬੜੀਆਂ ਦੇ ਕੋਲ ਇਹਦੀ ਲੋਕੇਸ਼ਨ ਜਿਹੜੀ ਹੈ ਸੀ ਜਦੋਂ ਇਹਨਾਂ ਨੂੰ ਨਾਕ ਕੀਤਾ ਗਿਆ ਇਸ ਦੇ ਨਾਲ ਹੀ ਉਹਨਾਂ ਦਾ ਉੱਥੇ ਮੋਟਰਸਾਈਕਲ ਖੜਾ ਸੀ ਉਹ ਵੀ ਜਿਹੜਾ ਹੈ ਸੀ ਆ ਆਪਣੇ

ਅਲੈਜਟ ਇਹ ਸਾਡੇ ਦੋਸ਼ੀ ਸੀਗੇ ਇਹਨਾਂ ਦੀਆਂ ਲੋਕੇਸ਼ਨਸ ਨੂੰ ਟ੍ਰੇਸ ਕਰ ਰਹੀ ਸੀ ਟਰੈਕ ਕਰ ਰਹੀਏ ਸਨ ਤੇ ਫਾਈਨਲੀ ਜਿਹੜੀ ਹੈ ਇਹਨਾਂ ਦੀ ਗ੍ਰਫਟਾਰੀ ਹੋਈ ਇਸ ਤੋਂ ਇਲਾਵਾ ਇਹ ਸਾਡੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਇੱਕ 31 ਅਗਸਤ ਨੂੰ ਪਰਚਾ ਹੋਇਆ ਸੀ 2 ਕਿਲੋ 300 ਗ੍ਰਾਮ ਦੇ ਕਰੀਬਨ ਉਹਦੇ ਵਿੱਚ ਵੀ ਜੋ ਨੋਟਿਸ ਉਪਰਿੰਡਾਈ ਤੇ ਕੁਝ ਚੀਜ਼ਾਂ ਦੇ ਵੇਲ ਖਾਂਦੀਆਂ ਨੇ ਉਹ ਅੱਜ ਦੀ ਜਿਹੜੀ ਰਿਕਵਰੀ ਹੈ ਉਹਦੇ ਨਾਲ ਵੇਲ ਖਾਂਦੀਆਂ ਦੀ ਸੋ ਇਹ ਜਿਹੜੀਆਂ ਡਿਫਰੈਂਟ ਡਰੋਨ ਐਕਟੀਵਿਟੀਆਂ ਦੇ थ्रू ਜਿਹੜੀ ਡਰੋਨ ਦੀ ਸੌਰਟੀਆਂ ਹੋਈਆਂ ਨੇ ਉਹਨਾਂ ਨੂੰ ਥਰੂ ਜਿਹੜੀਆਂ ਇਹ ਪੈਕੇਟਸ ਜਿਹੜੇ ਨੇ ਸਮਗਲ ਹੋਏ ਨੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਸਿਮਿਲਰਿਟੀ ਹੈ ਦਸ਼ਾਂਦੀ ਹੈ ਕਿ ਇਹ ਇੱਕ ਤੇ ਜੋ ਹੈ ਵੱਡੀ ਖੇਪ ਦਾ ਪਾਰਟ ਹੋ ਸਕਦੇ ਆ ਤੇ ਅਦਰਵਾਈਜ਼ ਜਿਹੜੀ ਅੱਜ ਦੀ ਇਹ ਰਿਕਵਰੀ ਹੈ ਇਹ 5 ਕਿਲੋ 546 ਗ੍ਰਾਮ ਦੇ ਕਰੀਬਨ ਬਣਦੀ ਸਰ ਇਹ ਸਾਹੋਬਾਲ ਬੜੀਆਂ ਪੈਂਦੀਆਂ ਜੀ ਉੱਥੋਂ ਤੀਰ ਇਹ ਬਾਰਡਰ ਦੇ ਲਾਗੇ ਪੰਡਾਇ ਕਿਤੇ ਅਗਲਾ ਕਿ ਪੈਂਡਿੰਗ ਦੇ ਦਿਹਾੜਾ ਜੀ ਆਸ-ਪਾਸ ਇਹ ਬੇਸਿਕਲੀ ਜਿਹੜਾ ਹੈ ਤੁਸੀਂ ਦੇਖੋ ਕੁਝ ਦਿਨਾਂ ਤੋਂ ਅਜਨਾਲਾ ਸਬ ਡਿਵੀਜ਼ਨ ਦੇ ਵਿੱਚ ਖਾਸ ਕਰ ਰਮਦਾਸ ਏਰੀਆ ਦੇ ਵਿੱਚ ਤੇ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਰਮਦਾਸ ਪੁਲਿਸ ਸਟੇਸ਼ਨ ਇਹ ਜਿਹੜੇ ਏਰੀਆਜ਼ ਨੇ ਇਹਨਾਂ ਦੇ ਵਿੱਚ ਡਰੋਨ ਐਕਟੀਵਿਟੀ ਕਾਫੀ ਹੋਈ ਹੈ ਪਿਛਲੇ 17 ਅਗਸਤ ਤੋਂ ਲੈ ਕੇ 22 ਅਗਸਤ ਤੱਕ ਅਸੀਂ ਦੇਖਿਆ ਕਿ ਕਾਫੀ ਨੰਬਰ ਆਫ ਰੂਲਸ ਦੀ ਵੀ ਐਕਟੀਵਿਟੀ ਰਿਪੋਰਟ ਹੋਈ ਹੈ ਰਾਤੀ 2 ਵਜੇ ਤੋਂ ਬਾਅਦ ਕਾਫੀ ਇਹਨਾਂ ਦੀ ਜਿਹੜੀ ਐਕਟੀਵਿਟੀ ਵਧੀ ਹੈ ਸਾਡੇ ਨਾਲ ਬੀਐਸਐਫ ਤੋਂ ਅਫਸਰ ਸਰਦਨ ਸੀ ਜਿਹੜੀ ਜਿਹੜੀ ਡਿਸਕਸ ਕਰ ਰਹੇ ਸੀ ਕਿ ਇਹਨਾਂ ਦੇ ਵਿੱਚ ਕਾਫੀ ਜਿਹੜਾ ਹੈ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਛੇਪ ਜਿਹੜੀ ਆਈ ਹੈ ਉਹ ਡਿਲੀਵਰ ਹੋਈ ਹੈ ਜਿਹਨਾਂ ਇਨਸਟੈਂਸਸ ਦੇ ਵਿੱਚ ਬੀਐਸਐਫ ਵੱਲੋਂ ਫਾਇਰਿੰਗ ਹੋਈ ਜਾਂ ਡਰੋਨ ਵਾਪਸ ਚਲਾ ਗਿਆ ਉਹਨਾਂ ਦੇ ਵਿੱਚ ਜਿਹੜਾ ਹੈ ਬਹੁਤ ਹੱਦ ਤੱਕ ਜਿਹੜੀ ਛੇਪ ਡਿਲੀਵਰ ਨਹੀਂ ਹੋਈ ਪਰ 14 ਤੋਂ ਲੈ ਕੇ 22 ਤਰੀਕ ਤੇ ਆਨਵਰਡ ਜਿਹੜੀਆਂ ਇਹ ਡਰੋਨ ਮੂਵਮੈਂਟਸ ਹੋਈਆਂ ਨੇ ਉਹਨਾਂ ਦੇ ਵਿੱਚ ਖੇਤ ਦੀ ਜਿਹੜੀ ਹੈ ਸਬਕਿੰਗ ਉਹ ਸਾਡੇ ਕੋਲ ਰਿਪੋਰਟ ਹੋਈ ਸੀ ਸਾਡੇ ਸੂਤਰ ਜਿਹੜੇ ਨੇ ਸਾਡੇ ਸੋਰਸਸ ਨੇ ਮੇਰੇ ਅਸੀਂ ਉਹਨਾਂ ਨੂੰ ਲਗਾਇਆ ਹੋਇਆ ਸੀ ਸਾਡੀ ਸਰਚ ਜਿਹੜੀਆਂ ਨੇ ਫੀਲਡਸ ਦੇ ਵਿੱਚ ਖੇਤਾਂ ਦੇ ਵਿੱਚ ਜਦੋਂ ਵੀ ਡਰੋਨ ਮੂਵਮੈਂਟ ਹੁੰਦੀ ਹੈ ਅਸੀਂ ਕਰਦੇ ਹਾਂ ਟੀਮਸ ਬਣਾ ਕੇ ਖੇਤਾਂ ਦੇ ਨਿਸ਼ਾਨਦੇਹੀ ਕਰਦੇ ਹਾਂ ਪ੍ਰੋਪਰਲੀ ਜਿਹੜੇ ਹੈ ਮੈਪਸ ਤੇ ਜੋ ਵੀ ਸਾਨੂੰ ਲੱਗਦਾ ਹੈ ਕਿ ਐਨਲਾਈਜ਼ ਕਰਨ ਤੋਂ ਬਾਅਦ ਕਿ ਇਹ ਪ੍ਰੋਬੇਬਲ ਸਾਈਟ ਹੋ ਸਕਦੀ ਹੈ ਜਿੱਥੇ ਖੇਪ ਡਿਲੀਵਰ ਹੋਈ ਹੈ ਅਸੀਂ ਉਹਨਾਂ ਦੀ ਪ੍ਰੋਪਰ ਜਿਹੜੀ ਸਰਚ ਕਰਦੇ ਹਾਂ ਇਸ ਦੇ ਵਿੱਚ ਬੀਐਸਐਫ ਦੀ ਟੀਮ ਤੇ ਪੰਜਾਬ ਪੁਲਿਸ ਦੀ ਟੀਮ ਜਿਹੜੀ ਆਇਆ ਉਹ ਸਾਂਝੇ ਤੌਰ ਤੇ ਕੰਮ ਕਰਦੇ ਨੇ ਕਿਹੜੇ ਕਿਹੜੇ ਜਿਹੜੇ ਐਕਟਿਵ ਨੇਚਰ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਅਜੇ ਤੱਕ ਜਿਹੜਾ ਕੁਲਦੀਪ ਸਿੰਘ ਹੈ ਜਿਹਦੇ ਖਿਲਾਫ ਇੱਕ ਪਹਿਲਾਂ ਵੀ ਬਰਚਾ ਦਰਜ ਹੈ ਉਹ ਮੰਨ ਰਿਹਾ ਹੈ ਕਿ ਇਹ ਉਹਦੀ ਦੂਜੀ ਖੇਪ ਸੀ ਦੂਜੀ ਇੱਕ ਵੱਡੇ ਤੌਰ ਤੇ ਜਿਹੜੀ ਸਮਗਲ ਕੀਤੀ ਗਈ ਹੈ ਬਾਕੀ ਇਹਨਾਂ ਇਨਵੈਸਟੀਗੇਸ਼ਨ ਚੱਲਦੀ ਹੈ ਹੋਰ ਜਿਹੜੇ ਵੀ ਤੱਤ ਸਾਹਮਣੇ ਆਉਂਦੇ ਸ਼ੇਅਰ ਕੀਤੇ ਜਾ ਰਹੇ ਨੇ ਡਰੋਨ ਵੀ ਕਬੀ ਹੋ ਜਾਂਦੇ ਇਹਦੇ ਵਿੱਚ ਅਜੇ ਤੱਕ ਕੋਈ ਡਰੋਨ ਦੀ ਰਿਕਵਰੀ ਨਹੀਂ ਹੋਈ ਕਿਉਂਕਿ ਇਹ ਜੋ ਖੇਪ ਹੈ ਇਹ ਥੋੜੀ ਵੱਡੀ ਹੈਵੀ ਹੈ ਤੇ ਵੱਡੇ ਡਰੋਨ ਦਵਾਰ ਇਸ ਮਗਰ ਬੀਤੀ ਜਾਂਦੀ ਹੈ ਤੇ ਇਹਦੇ ਵਿੱਚ ਤੁਸੀਂ ਥੋੜੀ ਫੋਟੋਗ੍ਰਾਫੀ ਤੇ ਕੋਈ ਹੁੱਕ ਦੀ ਅਵੇਲੇਬਿਲਿਟੀ ਦੱਸਾਂ ਦੀ ਹੈ ਕਿ ਇਹ ਵੱਡੇ ਡਰੋਨ ਦੀ ਐਕਟੀਵਿਟੀ ਹੋਵੇ ਕਿ ਇਹ ਕਿੰਨੇ ਜਾਣੇ ਨੇ ਤੇ ਅੰਬਸਰ ਦੇ ਰਹਿਣ ਵਾਲੇ ਨੇ ਕੋਈ ਹਥਿਆਰ ਵੀ ਇਹਨਾਂ ਨੂੰ ਮਿਲਿਆ ਜੀ ਜਿੱਥੇ ਤੋਂ ਹਥਿਆਰ ਦਾ ਸਵਾਲ ਹੈ ਇਹਨਾਂ ਕੋਲ ਅਜੇ ਕੋਈ ਹਥਿਆਰ ਦੀ ਜਿਹੜੀ ਹੈ ਮੌਕੇ ਤੇ ਕੋਈ ਅੱਦਾਂ ਦੀ ਜਿਹੜੀ ਬ੍ਰਾਂਪਤੀ ਨਹੀਂ ਹੋਈ। ਜੇ ਤੁਸੀਂ ਗੱਲ ਕਰਦੇ ਹੋ ਬਸਨੀਪ ਇਹਨਾਂ ਚ ਦੋ ਜਿਹੜੇ ਤੇੜਾ ਰਾਜਪੂਤ ਰਾਜਪੂਤਾਂ ਦੇ ਐਪੀਐਸ ਕਨਾਲਾ ਦਾ ਉਸ ਤੋਂ ਬਾਅਦ ਜਿਹੜਾ ਜਤਿੰਦਰ ਹੈਗਾ ਇਹ ਵੀ ਅਜਨਾਲੇ ਚ ਪੈਂਦਾ ਪਿੰਡ ਦਾ ਮੁਹਾਰ ਚੌਥਾ ਜਿਹੜਾ ਹੈਗਾ ਤੁਹਾਡਾ ਗੁਰਪ੍ਰੀਤ ਸਿੰਘ ਉਸ ਗੋਪੀ ਜਿਹੜਾ ਹੈ ਇਹ ਥਾਣੇ ਵੰਡਿਆਂ ਵਾਲਿਆਂ ਦਾ ਥਾਣੇ ਲੋਕਪੋਕਰ ਬਸਨੀਪ ਹੈ। ਸਰ ਇਹ ਜਿਹੜੀ ਚਾਰ ਨੇ ਤੇ ਇੱਕੋ ਦੂਜੇ ਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਦਰਜ ਨੇ। ਇਹਨੂੰ ਇੱਕ ਕੱਠੇ ਘੁਲੇ ਨੇ। ਇਹ ਸਾਰੀ ਜਿਹੜੀ ਉਹਨਾਂ ਦੀ ਇੰਟਰੋਗੇਸ਼ਨ ਉਹ ਚੱਲ ਰਹੀ ਹੈ।

ਫਾਈਲ ਵਰ ਚੱਲ ਰਿਹਾ ਇਹਨਾਂ ਰਿਮਾਂਡ ਲਿਆ ਜਾ ਰਹੇ ਸਰ ਇੱਕ ਅਜਨਾਲੇ ਖੇਤਾਂ ਦੇ ਵਿੱਚੋਂ ਇੱਕ ਦਿਨ ਪਹਿਲਾਂ ਮਿਲੀ ਹੈ ਇਹ ਇਹਨਾਂ ਵਾਲੇ ਇਹ ਹੈਗੇ ਜਿਹੇ ਕਿਸਾਨ ਦੇਖੋ ਜੀ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਡੇ ਕੋਲ 31 ਅਗਸਤ ਦੀ ਇੱਕ ਐਫਆਈਆਰ ਦਾਜ ਜਿਹਦੇ ਵਿੱਚ 2 ਕਿਲੋ 300 ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਦੀ ਖੇਪ ਬਰਾਮਦ ਹੋਈ ਸੀ ਉਹ ਜਿਹੜਾ ਔਰ ਇਹ ਦੀ ਸਿਮਿਲਰਿਟੀ ਕੁਝ ਸਾਡੇ ਸਾਹਮਣੇ ਆਈਆਂ ਨੇ اسی اس چیز ہو جڑا ہے گہرائی دینا جڑا ہے جانچ کر رہے ہیں کہ کی اے اسے کنسائنمنٹ ہے بڑی کنسائنمنٹ دا پارٹ ہے جائے وکری ہے کیونکہ کئی چیزا جنیاں ہے گیاں وہ اجے سپیشٹ نہیں ہیں انٹیروگیشن تو بات جنیاں چیزا سپیشٹ ہوں گیاں تو تو اجنا سانجیاں کرا ہے سارے گی کے لیے جی بلکل جی اے اے اکٹیوٹی ڈونڈ ڈرون سپورٹنگ جس جگہ بھی کسی کسی ہوگی پہلے جانکاری تھی کہ اس وقت چکر دوبار سارا ہویا تھا دیکھو جی ایڈے بھی کہتا ہے کہ ساڑھے کو جب ہوں دیا انفرمیشن ہوئے ہوں دیا کہ ڈرون ایکٹیوٹی ہوئی ہے جا ہو سکتی ہے اسی جدہ برین ڈرون ایکٹیوٹی ہوں دیا جب ایک بی ایس ایف ہے انگیا پولیس ہے جوائنٹ لی بھی کہ اپنی سیپریٹ طور پر بھی جب یہ سرچز کرتے ہیں انہیں کئی بار انہیں سرچز دیں جنہیں کہ دو کلو تین سو گرام دیں ਰਿਕਵਰ ਹੋਈ ਹੈ ਤੇ ਉਦੋਂ ਸਰਚ ਦੇ ਦੌਰਾਨ ਸਾਨੂੰ ਇਹ ਮਿਲੀ ਸੀ ਐਸੇ ਤਰੀਕੇ ਨਾਲ ਕਈ ਹੋਰ ਸਰਚਸ ਦੇ ਵਿੱਚ ਵੀ ਜਿਹੜੀਆਂ ਅਬੈਂਡੈਂਟ ਕੰਸਾਈਨਮੈਂਟਸ ਹੁੰਦੀਆਂ ਨੇ ਸੂਤਰਾ ਤੋਂ ਜਾਂ ਸੋਰਸਸ ਦੇ ਆਧਾਰ ਤੇ ਉਹਨਾਂ ਦੀ ਵੀ ਰਿਕਵਰੀ ਹੋ ਜਾਂਦੀ ਹੈ ਸਰ ਇਹ ਡਾਇਰੈਕਟ ਲਿੰਕ ਸੀ ਪਾਕਿਸਤਾਨ ਦੇ ਵਿੱਚ ਦੇਖੋ ਜੀ ਇਹ ਜੇ ਪ੍ਰੀ ਲਿਮਿਨਰੀ ਇਨਵੈਸਟੀਗੇਸ਼ਨ ਹੈ ਉਹ ਇਹ ਇਸ ਇਹ ਕਰਦੀ ਹੈ ਇਸ਼ਾਰਾ ਕਿ ਇਹਨਾਂ ਦੇ ਕਾਰੋਬਾਰ ਜਿਹੜੇ ਨੇ ਉਹ ਸੰਬੰਧ ਹੈਗੇ ਆ ਤੇ ਇਹ ਜਿਹੜਾ ਹੈ ਖੇਪ ਉਧਰੋਂ ਮੰਗਾਉਂਦੇ ਸੀ ਬਾਕੀ ਇਨਵੈਸਟੀਗੇਸ਼ਨ ਚੱਲਦੀ ਹੈ ਇਸ ਸਾਰੇ ਬਿੰਦੂਆਂ ਤੇ ਇਹਨਾਂ ਦੇ ਕਿਸ ਤਰੀਕੇ ਦੇ ਨਾਲ ਕਿਸ ਲੈਵਲ ਤੱਕ ਟੂ ਵਟ ਐਕਸਟੈਂਡ ਤੇ ਕਿਸ ਤਰੀਕੇ ਦੀ ਇਹਨਾਂ ਦੀ ਨੇਚਰ ਹੈਗੀ ਆ ਉਸ ਲੈਕਚਰ ਦਾ ਕਿਵੇਂ 파ਟ ਨੇ ਉਹ ਸਾਰੀ ਜਿਹੜੀ ਹੈਗੀ ਜਿਹੜੀ ਆਨੇ ਉਹ ਕਲੈਰਟੀ ਅਸੀਂ ਇਨਟੈਰੋਗੇਸ਼ਨ ਕਰ ਰਹੇ ਹਾਂ ਉਸ ਤੋਂ ਬਾਅਦ ਆ ਮਕਸਦ ਤਾਂ ਕੀਤਾ